ਪੰਜਾਬ ਵਿਧਾਨ ਸਭਾ ਦਾ ਸੈਸ਼ਨ ਦੋ ਤੋਂ ਚਾਰ ਸਤੰਬਰ ਤੱਕ ਹੋਣ ਜਾ ਰਿਹਾ ਹੈ, ਪਰ ਕਿਸਾਨ ਅਤੇ ਮਜ਼ਦੂਰ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਚੰਡੀਗੜ੍ਹ ਪੰਜਾਬ ਵਿਧਾਨ ਸਭਾ ਦੇ ਸਾਹਮਣੇ ਰੋਸ ਪ੍ਰਦਰਸ਼ਨ ਕਰਨ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ। ਇਸ ਨੂੰ ਲੈ ਕੇ ਪੂਰੇ ਦੇਸ਼ ਭਰ ਵਿੱਚੋਂ ਕਿਸਾਨ ਅਤੇ ਮਜ਼ਦੂਰ ਜਥੇਬੰਦੀਆਂ ਦੇ ਵਰਕਰ ਵੱਡੀ ਗਿਣਤੀ ਵਿੱਚ ਚੰਡੀਗੜ੍ਹ ਵਿਖੇ ਪਹੁੰਚ ਰਹੇ ਹਨ। ਬਠਿੰਡਾ ਤੋਂ ਵੀ ਅੱਜ ਬੱਸ ਚੰਡੀਗੜ੍ਹ ਲਈ ਰਵਾਨਾ ਹੋਈ, ਜਿਸ ਵਿੱਚ ਔਰਤਾਂ ਸਮੇਤ ਕਿਸਾਨ ਅਤੇ ਮਜ਼ਦੂਰ ਵੀ ਸ਼ਾਮਲ ਸਨ। ਉਹਨਾਂ ਕਿਹਾ ਕਿ ਸੱਤਾ ਵਿੱਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਕਿਸਾਨਾਂ, ਮਜ਼ਦੂਰਾਂ, ਦੇਸ਼ ਵਾਸੀਆਂ ਨਾਲ ਬਹੁਤ ਜ਼ਿਆਦਾ ਵਾਅਦੇ ਕੀਤੇ ਸਨ, ਪਰ ਕੋਈ ਵੀ ਵਾਅਦਾ ਪੂਰਾ ਨਹੀਂ ਹੋਇਆ। ਨਾ ਕੋਈ ਖੇਤੀ ਨੀਤੀ ਬਣਾਈ ਗਈ, ਨਾ ਮਜ਼ਦੂਰਾਂ ਕਿਸਾਨਾਂ ਦਾ ਕਰਜ਼ਾ ਮਾਫ ਹੋਇਆ ਅਤੇ ਨਾ ਹੀ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦਿੱਤਾ ਗਿਆ। ਤਿੰਨ ਸਾਲ ਬੀਤਣ 'ਤੇ ਨਸ਼ਾ ਵੀ ਖਤਮ ਨਹੀਂ ਹੋ- ਹੋਇਆ, ਬਲਕਿ ਉਸ ਤੋਂ ਵੀ ਵੱਧ ਗਿਆ ਹੈ। ਇਸ ਨੂੰ ਲੈ ਕੇ ਕਿਸਾਨ ਅਤੇ ਖੇਤ ਮਜ਼ਦੂਰਾਂ ਵੱਲੋਂ ਵੱਡੀ ਗਿਣਤੀ ਵਿੱਚ ਚੰਡੀਗੜ੍ਹ ਵਿਖੇ ਇੱਕ ਸਤੰਬਰ ਤੋਂ ਪੰਜ ਸਤੰਬਰ ਤੱਕ ਪ੍ਰਦਰਸ਼ਨ ਕੀਤਾ ਜਾਵੇਗਾ ਅਤੇ ਪੰਜ ਤਰੀਕ ਨੂੰ ਕਿਸਾਨਾਂ, ਖੇਤ ਮਜ਼ਦੂਰਾਂ ਦੇ ਆਗੂਆਂ ਵੱਲੋਂ ਅਗਲੀ ਰਣਨੀਤੀ ਬਾਰੇ ਮੀਟਿੰਗ ਕੀਤੀ ਜਾਵੇਗੀ।
ਸੜਕਾਂ ਤੇ ਵਾਲੀ ਪੰਜਾਬ ਦੇ ਸੈਂਟਰ ਸਰਕਾਰ ਮੁਰਦਾਬਾਦ। ਸੈਂਟਰ ਤੇ ਪੰਜਾਬ ਸਰਕਾਰ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਨੂੰ ਸੜਕਾਂ ਤੇ ਵਾਲੀ ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ। ਮੇਰਾ ਨਾਮ ਜਗਸੀਰ ਸਿੰਘ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਜੋ ਅੱਜ ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨਿਕੇ ਸੈਂ- ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਵਿਰੁੱਧ ਨਿਕੇ ਚੰਡੀਗੜ੍ਹ 'ਚ ਮੋਰਚਾ ਲਾਉਣ ਜਾ ਰਹੇ ਹਾਂ। ਇੱਕ ਤਰੀਕ ਤੋਂ ਲੈ ਕੇ ਪੰਜ ਤਰੀਕ ਤੱਕ ਪੱਕਾ ਮੋਰਚਾ ਲਾਉਣਾ, ਜਿਹੜਾ ਇਹ ਮੰਗਾਂ ਕਿਸਾਨਾਂ ਮਜ਼ਦੂਰਾਂ ਤੇ ਕਰਜ਼ੇ ਦੀ ਲਕੀਰ ਮਾਰੀ ਜਾਵੇ। ਤੇ ਪਹਿਲਾਂ ਸਰਕਾਰ ਕਹਿੰਦੀ ਸੀ ਮਜ਼ਦੂਰਾਂ ਸਿਰ ਤਾਂ ਕਰਜ਼ਾ ਹੀ ਨਹੀਂ, ਉਹ ਫਾਈਨੈਂਸ ਕੰਪਨੀਆਂ ਦਾ ਕਰਜ਼ਾ ਤਾਂ ਜਿਹੜੇ ਮਜ਼ਦੂਰ ਜਥੇਬੰਦੀਆਂ ਮੰਗ ਕਰਦੀਆਂ, ਉਹ ਕਹਿੰਦੇ ਸਰਕਾਰੀ ਬੈਂਕ ਦਾ ਖਜ਼ਾਨਾ ਜਿਹੜਾ ਕਾਰਪੋਰੇਟ ਘਰਾਣਿਆਂ ਖਾਤਰ ਖੁੱਲਿਆ, ਉਹ ਮਜ਼ਦੂਰਾਂ ਨੂੰ ਵੀ ਬੈਂਕਾਂ ਚੋਂ ਕਰਜ਼ਾ ਮਿਲੇ। ਫਾਈਨੈਂਸ ਕੰਪਨੀਆਂ ਦਾ ਤੇਰਾਂ ਮਹੀਨੇ ਕਰਦੇ ਆ, ਉਹ ਮੋੜਿਆ ਨਹੀਂ ਜਾਂਦਾ, ਫਿਰ ਉਹ ਘਰਾਂ ਦੀਆਂ ਕੁਰਕੀਆਂ ਕਰਾਉਂਦੀਆਂ। ਤੇ ਨਾਲ ਜਿਹੜੇ ਖੁਦਕੁਸ਼ੀ ਪੀੜਤ ਖੁਦ ਖੁਦਕੁਸ਼ੀ ਕਰਕੇ ਕਿਸਾਨ ਕਿਸਾਨ ਮਜ਼ਦੂਰ ਮੰਗੀ ਹੋਈ ਮਾਨਾ ਮੰਗ ਆ ਜਿਹੜੀ, ਉਹ ਸਰਕਾਰ ਕੋਈ ਨਾ ਕੋਈ ਬਹਾਨਾ ਲਾ ਕੇ ਉਹਨਾਂ ਨੂੰ ਬਾਹਰ ਕਰਕੇ ਉਹ ਜਿਹੜੀਆਂ ਖੁਦਕੁਸ਼ੀ ਪੀੜਤ ਪਰਿਵਾਰਾਂ ਨੂੰ ਮੁਆਵਜ਼ਾ ਨਹੀਂ ਦਿੰਦੀ। ਤੇ ਨਾਲ ਜਿਹੜਾ ਪਾਣੀ ਆ, ਫੈਕਟਰੀਆਂ ਲੁਧਿਆਣੇ ਤੇ ਜਲੰਧਰ ਦੀਆਂ ਫੈਕਟਰੀਆਂ ਲਗਾਤਾਰ ਸਾਡਾ ਦਰਿਆਵਾਂ ਦਾ ਪਾਣੀ ਪੀਣ ਵਾਲਾ ਉਹ ਪ੍ਰਦੂਸ਼ਿਤ ਕਰਦੀਆਂ, ਉਹ ਇੱਕ ਮੁੱਦਾ। ਤੇ ਨਾਲ ਨਕਿਆ ਹੋਰ ਮੁੱਦੇ, ਜਿਵੇਂ ਭਗਵੰਤ ਮਾਨ ਨੇ ਸਦਾ ਤੋਂ ਪਹਿਲਾਂ ਕਿਹਾ ਸੀ ਤੁਹਾਡਾ ਬੁਢਾਪਾ ਪੈਨਸ਼ਨ ਪੱਚੀ ਸੌ ਰੁਪਈਆ ਕਰੂੰ, ਹਜ਼ਾਰ ਹਜ਼ਾਰ ਰੁਪਈਆ ਮੰਨ ਗਿਆ ਔਰਤਾਂ ਨੂੰ ਦੇਊਂਗਾ। ਤੇ ਜਿਹੜੇ ਜਿਹੜੀ ਕੱਲ ਮੀਟਿੰਗ ਰੱਖੀ ਸੀ, ਅੱਜ ਅੱਜ ਦੀ ਮੀਟਿੰਗ ਸੀ, ਉਦੋਂ ਵੀ ਭਗਵੰਤ ਮਾਨ ਭੱਜ ਗਿਆ। ਤਾਂ ਕਰਕੇ ਨਕਿਆ ਜਿਹੜਾ ਚੰਡੀਗੜ੍ਹ ਮੋਰਚਾ ਲੱਗ ਰਿਹਾ, ਕਿਸਾਨਾਂ ਮਜ਼ਦੂਰਾਂ ਦੀਆਂ ਅੱਠ ਮੇਨ ਮੰਗਾਂ, ਉਹ ਮੰਗਾਂ ਮਨਵਾਉਣ ਤੱਕ ਨਕੀਆ ਉਹ ਧਰਨਾ ਜਿਹੜਾ ਪੰਜ ਦਿਨਾਂ ਦਾ ਵੱਧ ਵੀ ਸਕਦਾ। ਤੇ ਕੇਰਾਂ ਪੰਜ ਦਿਨਾਂ ਦਾ, ਤੇ ਅੱਜ ਝੁੰਬੇ ਪਿੰਡ ਤੋਂ ਕਿਸਾਨ ਮਜ਼ਦੂਰ ਮਜ਼ਦੂਰ ਤੇ ਮਾਵਾਂ ਭੈਣਾਂ ਨੌਜਵਾਨ ਵੱਡੀ ਗਿਣਤੀ ਚੰਡੀਗੜ੍ਹ ਮੋਰਚੇ ਸ਼ਾਮਲ ਹੋਣਗੇ।
ਜਿਹੜਾ ਇਹ ਸੈਸ਼ਨ ਹੈਗਾ, ਇਹ ਦੋ ਤੋਂ ਚਾਰ ਤਰੀਕ ਤੱਕ ਚੱਲ ਰਿਹਾ ਹੈਗਾ, ਤੁਹਾਡਾ ਧਰਨਾ ਕਿੱਥੇ ਲੱਗੂਗਾ ਤੇ
ਇਹ ਪਹਿਲਾਂ ਤਾਂ ਨਗਿਆ ਚੰਡੀਗੜ੍ਹ 'ਚ ਸਾਨੂੰ ਐਂਟਰੀ ਨਹੀਂ ਹੋਣ ਦਿੰਦੇ ਸੀ। ਇਹ ਜਿਵੇਂ ਕੋਈ ਚੰਡੀਗੜ੍ਹ ਇਹ ਬਾਹਰਲੇ ਮੁਲਕ ਚੋਂ ਲਿਆਏ ਹੋਣ, ਸਾਡੀ ਰਾਜਧਾਨੀ ਆ ਇਹ, ਸਾਨੂੰ ਉੱਥੇ ਐਂਟਰ ਨਹੀਂ ਹੋਣ ਦਿੰਦੇ ਸੀ। ਐਤਕੀ ਜਦੋਂ ਲੋਕ ਜਾਗਰੂਕ ਹੋਏ ਆ ਤੇ ਵੱਡੇ ਇਕੱਠਾਂ ਮੀਟਿੰਗਾਂ ਹੋਈਆਂ, ਤਿਆਰੀ ਹੋਈ ਆ, ਤਿਆਰੀ ਨੂੰ ਵੇਖਦੇ ਹੋਏ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੀ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸਾਨੂੰ ਚੌਂਤੀ ਸੈਕਟਰ 'ਚ ਇਹਨਾਂ ਨੇ ਜਗ੍ਹਾ ਦਿੱਤੀ। ਇਹ ਜਿਹੜੀ ਸਾਰਿਆਂ ਨਾਲੋਂ ਵੱਡੀ ਪ੍ਰਾਪਤੀ ਹੈ ਜਥੇਬੰਦੀ ਦੀ।
ਮਾਤਾ, ਕੀ ਨਾਮ ਹੈ?
ਪਰਮਜੀਤ ਕੌਰ।
ਕਿਹੜਾ ਪਿੰਡ?
ਝੁੰਬਾ ਜੀ।
ਕੀ ਕਹਿਣਾ ਚਾਹੋਗੇ, ਜਿਵੇਂ ਨਸ਼ੇ ਹੈਗੇ ਵੀ ਬਹੁਤ ਜ਼ਿਆਦਾ ਵੱਧ?
ਨਸ਼ਾ ਨੇ ਤਾਂ ਜੀ ਬਰਬਾਦੀ ਕਰਤੀ ਸਾਰਿਆਂ ਦੀ। ਜਿਨ੍ਹਾਂ ਦੇ ਸਾਡੇ ਭੈਣ ਭਰਾਵਾਂ ਦੇ ਮਾੜੇ ਮੋਟੇ ਧੰਦੇ ਚੱਲਦੇ ਸੀ ਸਾਡੇ, ਉਹ ਵੀ ਬੰਦ ਕਰਤੇ। ਜਿੰਨਾ ਸਾਡੇ ਕੋਈ ਮਾਂ ਪਿਓ ਦੀ ਲਾਂਘੀ ਚੱਕਣ ਵਾਲੇ ਸੀ, ਉਹ ਵੀ ਖਤਮ ਕਰਤੇ। ਕੋਈ ਸਾਡਾ ਹਥਿਆਰਾ ਨਹੀਂ।
ਸਰਕਾਰ ਤਾਂ ਕਹਿੰਦੀ ਸੀ ਵੀ ਦੋ ਹਫ਼ਤਿਆਂ 'ਚ ਅਸੀਂ ਨਸ਼ਾ ਖਤਮ ਕਰ ਦਿਆਂਗੇ, ਤੇ ਹੁਣ ਤਾਂ ਤਿੰਨ ਸਾਲ ਹੋ ਗਏ।
ਨਹੀਂ ਜੀ, ਕੋਈ ਖਤਮ ਕੋਈ ਖਤਮ ਨਹੀਂ ਕੀਤਾ ਸੀ। ਸੰਗ ਜਿਹੜਾ ਨਵਾਂ ਪੋਸ਼ ਆ, ਨਵਾਂ ਪੋਸ਼ ਆ, ਉਹ ਵੀ ਲੱਗ ਗਿਆ ਜੀ। ਕੋਈ ਖਤਮ ਨਹੀਂ ਕੀਤੇ ਨਸ਼ੇ ਜੀ, ਨਸ਼ਾ ਕੋਈ ਖਤਮ ਨਹੀਂ, ਵੱਧ ਤੋਂ ਵੱਧ ਵਧਾਈ ਜਾਂਦੇ ਸੀ।
ਤੇ ਕਹਿੰਦੇ ਸੀ ਕਿ ਇੱਕ ਹਜ਼ਾਰ ਰੁਪਇਆ ਹਰੇਕ ਔਰਤ ਨੂੰ ਦਿੱਤਾ ਜਾਊਗਾ, ਕੀ ਤਿੰਨ ਸਾਲ ਹੋ ਗਏ ਮੰਨਿਆ?
ਨਹੀਂ ਦਿੱਤਾ ਜੀ, ਕੋਈ ਕਿਸੇ ਨੂੰ ਨਹੀਂ ਦਿੱਤਾ, ਹਜ਼ਾਰ ਰੁਪਇਆ ਕੋਈ ਨਹੀਂ ਦਿੱਤਾ ਕਿਸੇ ਨੂੰ। ਉਹੀ ਬਸ।
ਤੇ ਹੁਣ ਫਿਰ ਤੁਸੀਂ ਕਿੱਥੇ ਚੱਲੇ ਹੋਗੇ?
ਅਸੀਂ ਚੰਡੀਗੜ੍ਹ।
ਪਿੰਡ ਝੁੰਬੇ ਤੋਂ ਪਰਮਜੀਤ ਪ੍ਰਧਾਨ ਜੀ ਮੈਂ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ?
ਅਸੀਂ ਇਹ ਗੱਲ ਕਹਿੰਦੇ ਵੀ ਸਾਡੇ ਪਿੰਡ ਦੇ ਵਿੱਚ ਨਸ਼ਾ ਜ਼ਰੂਰ ਜ਼ਰੂਰ ਜ- ਬੰਦ ਹੋਣਾ ਚਾਹੀਦਾ, ਵੀ ਬਹੁਤ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਤੇ ਹੁਣ ਵੀ ਨਹੀਂ ਹਟਦੇ ਗੇ, ਸਮਾਂ ਵੱਧ ਤੋਂ ਵੱਧ ਘਰੇ ਕੱਖ ਨਹੀਂ ਦਿੰਦੇ, ਟੱਬਰ ਉਹਨਾਂ ਦੇ ਚਲੇ ਜਾਂਦੇ ਆ। ਸਾਨੂੰ ਬਹੁਤ ਮਾਂ ਪਿਓ ਅਸੀਂ ਬਹੁਤ ਜ਼ਿਆਦਾ ਦੁਖੀ ਹਾਂ।
ਸਰਕਾਰ ਤਾਂ ਕਹਿੰਦੀ ਸੀ ਕਿ ਹੱਥ ਨਸ਼ਾ ਨਹੀਂ।
ਨਹੀਂ ਬੰਦ ਕੀਤਾ ਜੀ ਉਹਨਾਂ ਨੇ। ਅਸੀਂ ਮਾਵਾਂ ਉਹਨਾਂ ਦੀਆਂ ਬਹੁਤ ਜ਼ਿਆਦਾ ਰੋਂਦੀਆਂ, ਸਾਨੂੰ ਦਿਹਾੜੀ ਕਰਦੇ ਇੱਕ ਰੁਪਈਆ ਨਹੀਂ ਘਰੇ ਦਿੰਦੇ। ਵੱਧ ਤੋਂ ਵੱਧ ਜੇ ਦਿਹਾੜੀ ਚਾਰ ਸੌ ਰੁਪਈਆ ਤੇ ਚਾਰ ਸੌ ਦਾ ਆਥਣ ਨੂੰ ਖਾ ਜਾਂਦੇ ਤੇ ਘਰੇ ਕੁਛ ਨਹੀਂ ਦਿੰਦੇ।
ਕਿੰਨਾ ਕੁ ਵਿਕ ਰਿਹਾ ਹੈਗਾ ਨਸ਼ਾ?
ਬਹੁਤ ਜ਼ਿਆਦਾ ਆ ਜੀ ਸਾਡੇ ਕੋਲੇ ਨਾ, ਇੱਧਰ ਵੀ ਬੈਠੇ, ਇੱਧਰ ਵੀ ਬੈਠੇ, ਉਹਨੇ ਖਾਣ ਵਾਲੇ, ਉਹਨੇ ਵੇਚਣ ਵਾਲੇ ਆ।
ਕਿੰਨੇ ਕੁ ਨੌਜਵਾਨ ਆ ਜਿਹੜੇ ਨਸ਼ੇ ਤੇ ਲੱਗੇ ਹੋਏ ਆ?
ਉਹ ਕੋਈ ਹੁਣ ਪੰਦਰਾਂ ਪੰਦਰਾਂ ਸਾਲਾਂ ਦੇ ਲੱਗੇ ਪਏ ਆ।
ਤੇ ਮੌਤਾਂ ਕਿੰਨੀਆਂ ਕੁ ਹੋ ਚੁੱਕੀਆਂ ਇਹਦੇ ਨਾਲ?
ਮੌਤਾਂ ਸਾਡੇ ਅੱਜ ਤੋਂ ਪਹਿਲਾਂ ਪੰਦਰਾਂ ਹੋ ਰਹੀਆਂ। ਇਹ ਤਾਂ ਫੋਟੋਆਂ ਅਸੀਂ ਦੋ ਹੀ ਲੈਣੀਆਂ, ਬਹੁਤ ਜ਼ਿਆਦਾ ਹੋ ਰਹੀਆਂ ਸਾਡੇ ਪਿੰਡ।